ਹਾਂਜੀ, ਕਿੱਦਾਂ ਜੀ ਸਾਰੇ ਜਣੇ? ਕਹਿੰਦੇ ਪਹੁੰਚ ਗਏ ਮੁੰਡੇ। ਚਲੋ ਜੀ, ਅੱਜ ਚੱਲੀਏ ਵੀ ਕੰਮ ਹੁਣ। ਉਹ ਜੀ ਹੁਣ ਚੱਲੇ ਸੀਗੇ ਗੇਟ। ਹਾਂਜੀ, ਕਿੱਦਾਂ ਜੀ ਸਾਰੇ ਜਣੇ? ਸਵਾਗਤ ਹੈ ਜੀ ਤੁਹਾਡਾ ਫੇਰ ਅੱਜ ਦੇ ਨਵੇਂ ਬਲੌਗ ਵਿੱਚ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲਵਪ੍ਰੀਤ ਸਿੰਘ ਆਪਣਾ ਭਰਾ ਨਾਲੇ ਆਉਂਦਾ, ਤੁਹਾਨੂੰ ਪਤਾ ਹੀ ਹੈ ਜਦ ਦੇਖੋ ਹਰ ਟਾਈਮ। ਆਪਾਂ ਚੱਲੇ ਸੀਗੇ ਜੀ ਅੱਜ ਨਵੇਂ ਸ਼ਹਿਰ, ਤੇਲ ਵਾਲੀ ਟੈਂਕੀ ਲੈ ਕੇ ਆਉਣੀ ਸੀਗੀ। ਪੁਲਿਸ ਵਾਲੇ ਲੈ ਕੇ ਗਏ ਸੀਗੇ ਉੱਤੇ ਥਾਣੇ ਵਾਲੇ, ਉਹਨਾਂ ਨੂੰ ਚਾਹੀਦੀ ਸੀਗੀ। ਉਹ ਤੇਲ ਦੀ ਕਮੀ ਜੀ ਆਈ ਸੀ ਪਿੱਛੇ, ਉਹਨਾਂ ਨੇ ਤੇਲ ਭਰਾਇਆ ਸੀਗਾ। ਚੱਲੀਏ ਫੇਰ ਬਾਬਾ,
ਚਲੋ ਜੀ।
ਚੱਲੀਏ ਫੇਰ। ਥਾਰ ਤੇ ਲੈ ਆਉਂਦੇ ਆ, ਥਾਰ ਦੇ ਪਿੱਛੇ ਪਾ ਕੇ ਲੈ ਆਉਂਦੇ, ਟਰੈਕਟਰ ਕਿੱਥੇ ਖਿੱਚਦੇ ਫਿਰਾਂਗੇ। ਚਲੋ ਵੀ ਚੱਲੀਏ, ਥਾਰ ਕੱਢੀਏ ਪਹਿਲਾਂ। ਓਏ ਸਟਾਰਟ ਕਰ ਲਈ, ਸਟਾਰਟ, ਚੱਲੀਏ ਫੇਰ ਹੁਣ। ਉਹ ਜੀ ਕਹਿੰਦੇ ਮੂਹਰੇ ਗਲੀ ਪੱਟੀ ਆ, ਲਾ ਥਾਰ ਅਜੇ ਔਖੀ ਲੰਘਣੀ ਆ ਓਏ।
ਇਹ ਥਾਰ ਮੈਨੂੰ ਲੱਗਦਾ ਨਹੀਂ ਕਿਸੇ ਬੰਨੇ ਲੰਘਣੀ ਹੈ।
ਉਹ ਪਿੱਛੇ ਉਹ ਤਾਂ ਉਧਰ ਘਰ ਬਣਦਾ ਪਿਆ, ਉੱਤੇ ਵੀ ਰੇਤਾ ਬਜਰੀ ਪਈ ਆ। ਹੁਣ ਦੇਖੋ ਗਬੜੀ ਗਲੀ ਆ ਇੱਕ, ਉਧਰੋਂ ਥਾਰ ਵੜਦੀ, ਉਧਰ ਵੜਨੀ ਤਾਂ ਹੈ ਨਹੀਂ ਉਦਾਂ। ਦੇਖਣਾ ਨੇ ਬਾਕੀ ਕੀ ਬਣੂ।
ਬਾਕੀ ਡਰਾਈਵਰੀ ਕਰਕੇ ਦੇਖਣੀ ਹੁੰਦੀ ਆ।
ਡਰਾਈਵਰੀ ਹੈ ਨਹੀਂ ਆਪਣੀ ਇੰਨੀ, ਡਰਾਈਵਰੀ ਆਪਣੀ ਏਦਾਂ ਦੀ ਆ, ਪਰ ਪਤਾ ਸ਼ੀਸ਼ੇ ਭੰਦੀ ਦੇ ਆ ਫੇ ਆਪਾਂ।
ਉਹ ਤਾਂ ਗੱਲਬਾਤ ਆ।
ਚੰਗਾ ਕਹਿੰਦਾ ਵੀ ਛੋੜੀ ਗਲੀ ਬੜੇ ਗਈ ਥਾਰ ਔਖੀ ਸੌਖੀ, ਡਰਾਈਵਰੀ ਕਰਨੀ ਪਈ ਫੇ ਅੱਜ। ਸਾਮੀ ਸਾਮੀ ਆਂਦੀ ਇੱਥੇ। ਓਏ ਹੋਏ ਹੋਏ ਹੋਏ, ਵਾਹਿਗੁਰੂ ਵਾਹਿਗੁਰੂ।
ਇਹਨਾਂ ਮੂਹਰੇ ਵੀ ਬੰਦ ਆ ਸ਼ੇਰੋ।
ਏਦਾਂ ਕਿੱਦਾਂ ਮੂਹਰੇ ਬੰਦ ਹੋਊਗਾ? ਆਪਾਂ ਸੱਜੇ ਪਾਸੇ, ਸੱਜੇ ਪਾਸੇ ਨੂੰ ਮੁੜ ਜੂਗੀ।
ਉਹ ਸਮਾਨ ਰੱਖਿਆ। ਬਸ ਇਹ ਬੋਰਡ ਲਾ ਹੋਇਆ ਚ ਨੂੰ ਵੀ ਪਤਾ ਨਹੀਂ।
ਓਏ ਹੋਏ ਵਾਹਿਗੁਰੂ। ਆਸ਼ਕ ਕਹਿੰਦੇ ਆਸ਼ਕ ਸਾਨੂੰ ਦੇਖ ਕੇ ਲੁੱਕ ਗਿਆ ਆ, ਸਾਈਡ ਤੇ ਹੋ ਗਿਆ ਫੋਨ ਲੈ ਕੇ। ਏ ਏ ਆਹ ਦੇ ਜੀ, ਆਹ ਦੇ ਫੋਨ ਲਕੋ ਲਿਆ ਜੀ ਪਿੱਛੇ। ਆਏ ਕਹਿੰਦੇ ਫੋਨ ਲੁੱਕ ਗਿਆ ਪਿੱਛੇ, ਭੱਜ ਗਿਆ ਤੇ ਗਿਆ ਸਾਨੂੰ ਦੇਖ ਕੇ।
ਲਗੋ ਲਿਆ, ਦੇਖ ਲਿਆ ਦੀ ਵੀਡੀਓ ਚ ਆ ਗਿਆ ਤੂੰ।
ਆ ਦੇਖ ਲਿਆ ਸੀਗਾ, ਆ ਗਏ ਵੀਡੀਓ ਚ, ਭੱਜਿਆ ਤੇ ਗਿਆ।
ਕੁਛ ਨਹੀਂ ਤੇ ਲਕੋਇਆ ਕਾਦੇ?
ਉਹ ਮੈਂ ਕੰਮ ਤੇ ਵੀ ਜਾਣਾ, ਮੈਨੂੰ ਉਦੋਂ ਹੀ ਫੋਨ ਆਉਂਦਾ ਤੁਹਾਨੂੰ ਹਰੇਕ ਵਾਰੀ ਇਹੀ ਸੱਦ ਲਿਆ
ਆਏ ਆਏ
ਆ ਸਾਨੂੰ ਪਤਾ ਰਾਜ ਕੀ ਯਾਰ,
ਕੁੜੀ ਨਾਲ ਗੱਲ ਕਰਦਾ।
ਆਏ
ਇੱਕ ਟਾਈਮ
ਉਹ ਜਾ ਭਰਾਵਾ,
ਕੰਮ
ਆਸ਼ ਕੀ ਹੈ। ਦੇਖ ਲਿਆ ਉੱਧਰ ਤੇਰੇ ਮੈਂ ਅਨੰਦਪੁਰ
ਪਰ ਆਵੇ ਗਵੜੀ ਗਲੀ ਚ ਲੈ ਕੇ ਆਏ ਕੱਢ ਕੇ ਮਸੀਨ ਨੂੰ, ਇਧਰੋਂ ਤਾਂ ਪੱਟਿਆ, ਉਧਰੋਂ ਤਾਂ ਪੱਟਿਆ।
ਚੱਲ ਪਿੱਛੇ ਬੈਠ।
ਬਹਿ ਵਿੱਚ।
ਕੋਈ ਮੁੰਡੇ ਕਹਿੰਦੇ ਪਹੁੰਚ ਗਏ ਨਵੇਂ ਸ਼ਹਿਰ। ਲਵਪ੍ਰੀਤ ਸਿੰਘ ਬਿਠਾਏ ਸੀ ਪਿੱਛੇ, ਝਾਟੇ ਆ ਗਏ, ਦਸ ਪੰਦਰਾਂ ਮਿੰਟ ਹੀ ਲੱਗੇ। ਬੱਲੂ ਹੁਣੀ ਟੋਪੀਆਂ ਪਾਈ ਜਾਂਦੇ, ਹਲੇ ਪਹੁੰਚੇ ਨਹੀਂ। ਟੋਪੀ ਮੈਨ ਬੱਲੂ, ਟੋਪੀ ਮੈਨ।
ਆਉਂਦਾ ਹੀ ਹੋਣਾ ਉਹ ਵੀ।
ਆਪਣੀ ਸ਼ੂਗਰ ਮਿਲ ਦੀ ਨਵੇਂ ਸ਼ਹਿਰ ਦੀ। ਆ ਜੀ ਰੈੱਡ ਟੇਪ
ਰੈੱਡ ਡੇ।
ਆਏ ਗਏ ਕਹਿੰਦੇ ਬੱਲੂ ਹੁਣੀ ਫੇ। ਜੈਟ ਬਲੈਕ ਸਕਾਰਪੀਓ, ਬਦਮਾਸ਼ੀ ਆ ਇਹਨਾਂ ਦੀ ਬਾਜੀ, ਰੁਤਬਾ ਇਹਨਾਂ ਦਾ। ਸ਼ੀਸ਼ੇ ਕਾਲੇ ਕਰਕੇ ਫਿਰਦੇ ਆ, ਝੋਟੇ ਆ। ਹਨਾ ਸਾਗਰ, ਚੱਲੀਏ ਹੁਣ ਥਾਣੇ।
ਹੋਰ ਹੋਰ ਚਲੋ ਚਲੋ, ਥਾਣੇ ਜਾਊਗੀ ਇੱਥੇ ਜੈਡ ਬਲੈਕ ਗਈ।
ਉਹ ਕਹਿੰਦੇ ਪਹੁੰਚ ਗਏ ਮੁੰਡੇ। ਲਓ ਜੀ ਪਹੁੰਚ ਗਏ ਥਾਣੇ ਅੰਦਰ,
ਥਾਣੇ ਚ ਪਹੁੰਚ ਗਏ।
ਜੈਟ ਬਲੈਕ ਸ਼ੀਸ਼ਿਆਂ ਦੇ। ਚਲੋ ਜੀ ਆ ਗਈ ਥਾਰ, ਚੱਲੀਏ।
ਬੱਲੂ ਭਰਾ ਵੱਲੋਂ ਹੋਈ ਸੇਵਾ ਨਾਈਕੀ ਦੇ ਸਲਿੱਪਰਾਂ ਦੀ ਓਰੀਜਨਲ ਦੀਆਂ। ਬਹੁਤ ਬਹੁਤ ਧੰਨਵਾਦ ਬੱਲੂ ਭਰਾ ਦਾ। ਚੱਲੀਏ ਹੁਣ ਘਰ ਨੂੰ।
ਚਲੋ ਯਾਰ,
ਚਲੋ ਜੀ।
ਤਾਂ ਤੇਲ ਭਰਾਉਣਾ ਆਪਣੇ ਕੀ
ਕਿੱਥੋਂ?
ਬੰਗਿਆਂ ਤੋਂ। ਚਲੋ ਚੱਲ ਤੇਲ ਭਰਾ ਲਈਏ। ਆ ਗਏ ਸੀਗੇ ਜੀ ਬੰਗਿਆਂ ਆਪਾਂ, ਹੁਣ ਜਾਣਾ ਸੀਗਾ ਆਪਾਂ ਮਾੜਾ ਏਜੰਸੀ, ਕੰਮ ਇਹ ਸੀਗਾ ਏਜੰਸੀ ਵਾਲਿਆਂ ਨਾਲ ਹੰਡਾਈ ਵਾਲਿਆਂ ਨਾਲ। ਦੇਖਦੇ ਆ ਜਾ ਕੇ ਹੁਣ ਗੱਲਬਾਤ ਜੀ ਕਰਨੀ ਇਹਨਾਂ ਨਾਲ ਮਾੜੀ। ਚਲੋ ਜੀ ਚੱਲੀਏ ਵੇ, ਹੋ ਗਿਆ ਕੰਮ ਜੀ ਇੱਥੇ ਜਿਹੜਾ ਹੋਣਾ ਸੀਗਾ। ਮੰਡੀ ਚੱਲੀਏ ਮਾੜਾ ਯਾਰ, ਮੰਡੀ ਵੀ ਕੰਮ ਆ, ਕੰਮ ਹੀ ਨਹੀਂ ਮੁੱਕਦੇ ਅੱਜ ਸਾਡੇ। ਚੱਲੀਏ, ਕੰਮ ਹੋ ਗਿਆ ਸੀਗਾ। ਚਲੋ ਜੀ ਪੈਟਰੋਲ ਪੰਪ ਪਹੁੰਚ ਚੱਲੇ ਸੀਗੇ ਜੀ, ਪਹੁੰਚ ਗਏ ਲਗਭਗ। ਚਲੋ ਜੀ ਭਾਈ, ਓਏ ਹੋਏ ਹੋਏ, ਬਾਹਰ ਗਰਮੀ ਚ ਮਰੂੰਗੇ ਅੰਦਰ।
ਹਾਂ, ਇੱਥੇ ਹੀ ਸਹੀ ਹੈ।
ਸਰ ਉੱਥੋਂ ਕੋਕ ਲੈ ਕੇ ਪੀਣਾ ਮੈਂ।
ਚੱਕੋ ਜੀ, ਤੇਲ ਪੈ ਰਿਹਾ ਜੀ, ਹੁਣ ਸ਼ੁਰੂ ਹੋ ਗਿਆ। ਵੀ ਲੱਗੇ ਕਹਿੰਦੇ ਸਪਰਾਈਟ, ਪਿਆਸ ਲੱਗ ਗਈ ਸੀ ਬਾਪਰਾ ਨੂੰ ਮੇਰੇ ਨੂੰ। ਉਹ ਖਾ ਵੀ ਲਈਏ,
ਖਾਣ ਨੂੰ ਹੈ ਨਹੀਂ ਪੰਪ ਵਾਲਿਆਂ ਨੇ ਕੁਛ।
ਬਾਹਰ ਕੋ ਦੇਖ ਲੈਣੇ ਆ। ਉਹ ਨਾਨ ਦਿਖਾਈਏ,
ਬਾਹਰ ਦੇਖ ਲੈ ਜਾਂਦੇ ਨਾ ਖਾਂਦੇ।
ਥੋੜਾ ਜਿਹਾ ਰਹਿ ਗਿਆ ਕਹਿੰਦੇ, ਵੀਹ ਹਜ਼ਾਰ ਦਾ ਰਹਿ ਗਿਆ। ਚੱਲੀਏ ਜੀ, ਬਸ ਰਹਿ ਥੋੜਾ ਰਹਿ ਗਿਆ ਵੀਹ ਹਜ਼ਾਰ ਦਾ।
ਠੀਕ ਹੈ, ਬਸ ਥੋੜਾ ਹੀ ਰਹਿ ਗਿਆ ਬਸ।
ਤੇਲ ਭਰ ਗਿਆ ਸੀਗਾ, ਹੁਣ ਭਰਾਉਣੀ ਹਵਾ, ਹਵਾ ਵੀ ਘਟੀ ਗਈ ਆ ਟਾਇਰਾਂ 'ਚ।
ਉੱਥੇ ਭਰਾਉਣੀ ਆ।
ਉੱਤੇ ਭਰਾਉਂਦੇ ਹੁਣ ਜਾ ਕੇ ਹਵਾ ਪਹਿਲਾਂ।
ਚਲੋ
ਚਲੋ ਜੀ ਮੁੰਡਿਓ, ਹਵਾ ਭਰਤੀ ਪਈ ਆ ਪਹਿਲਾਂ ਗੱਡੀ 'ਚ, ਬਾਅਦ ਚੋਂ ਆਪਣੀ ਵਾਰੀ ਆਊਗੀ। ਹੁਣ ਉਹਦੇ ਕਹਿੰਦੇ ਨਾਨ ਖਾਣਾ ਹੁਣ ਛਕੀਏ ਵੇ।
ਚਲੋ, ਬੱਬ ਭੁੱਖਾ ਰਹਿੰਦਾ ਹਰ ਵਾਰੀ।
ਨਾਨ ਖਾਣੇ ਫਿਰ ਮੁੰਡਿਆਂ ਨੇ, ਹੁਣ ਕਹਿੰਦੇ ਚੱਲੇ ਆ ਜੀ ਪਿੰਡ ਨੂੰ, ਦੇਖੀਏ ਪਿੰਡ ਕੰਮ ਕੁਮ ਕਰੀਏ ਕੋਈ ਜਾ ਕੇ। ਡਾਕਟਰ ਸਿੰਘ
ਚਲੋ ਜੀ।
ਜੀ ਪਹੁੰਚ ਗਏ ਸੀਗੇ ਕਹਿੰਦੇ ਮੁੰਡੇ ਪਿੰਡ। ਲਾ ਦਈਏ ਆ ਉੱਤੇ।
ਸਾਰਿਆਂ ਨੂੰ ਸੱਤ ਸਾਰਿਆਂ ਨੂੰ ਆਈ ਜਾਂਦੀ ਭਾਈ ਆਈ।
ਆ ਖੜਾ ਜੀ ਆਪਣਾ ਝੋਟਾ। ਇਹ ਤੋਂ ਇੱਟ ਹੋ ਗਿਆ ਦੀਦੀ, ਇਹ ਤੋਂ ਜੱਕਾ ਆ ਸਬਜ਼ੀ ਦਾ।
ਚਲੋ ਵਾਰੀ, ਚੱਲ ਵੀ ਵਾਰੀ।
ਹੁਣ ਨਾ ਲਿਆ ਕਿੱਦਾਂ ਸੁੱਬੜ ਕੇ ਬੈਠਾ ਆ।
ਨਿਕਲਣੀ ਔਖੀ ਆ।
ਨਹੀਂ ਵਾਰੀ ਹੋਰ ਮੇਰੀ ਹੈ।
ਹਾਂ, ਇਹਦੇ ਤੇ ਏਦਾਂ ਹੀ ਨਹੀਂ ਲੱਗਣੀ।
ਲੰਘ ਜੂ ਸਰ ਕਿ ਨਹੀਂ?
ਉਹ ਇੱਥੇ ਤਾਂ ਬਹੁਤ ਭਾਰੇ ਪੱਤੇ ਆ ਤੇ ਇਹਦੀ ਵੀ ਦਿਲ ਦੀ
ਉਹ ਯਾਰ ਲੈ ਠੋਚੂ ਦੇ, ਉਹ ਦਬੋ ਠੋਚੂ ਕਹਿੰਦੇ ਦੇ।
ਆ ਵੇਖ, ਘੁੰਮ ਗਈ ਇਹ ਗੇਮ।
ਇਹ ਤਾਂ ਪਹਿਲੀ ਸਾਰ ਆ ਹੱਲੇ।
ਉਹ ਬਚ ਗਿਆ, ਉਹ ਬਚ ਗਿਆ, ਬਚ ਗਿਆ।
ਬਚ ਗਿਆ। ਕਿੱਦਾਂ ਨਾ
ਦਾਦਾ ਹਲਕੇ ਲਾਈ ਜਾਂਦਾ।
ਅਰੇ
ਮੈਂ ਵੀ ਨਾ ਟੋਚੂ ਲੈਣੀ ਹੁੰਦਾ।
ਚੱਲ ਆ ਯਾਰ, ਉਹ ਝੂਣਾ ਦੇ ਤੇ ਪੁੱਛੇਗਾ।
ਹੈਗਾ ਆ ਭਰਾਵਾ ਜੀ, ਨਜ਼ਾਰੇ ਨਾ ਕੱਢੋ,
ਉਹ ਚੱਲ।
ਹੋਰ ਤਾਂ ਨਹੀਂ ਪਤਾ ਨਿਕਲਣੀ।
ਨਜ਼ਾਰੇ ਨਾ ਕੱਢੋ ਬੰਦਾ।
ਤੂੰ ਬੜੀ ਥਾਪ ਜੀ ਮਾਰਦਾ ਹੈ ਜੱਟ ਜੀ। ਹੁਣ ਚੱਲੇ ਸੀਗੇ ਗਿੱਲ ਭਾਈ ਦੇ ਟਰੈਕਟਰ ਲੈਣ ਬੱਲੂ ਵਾਲਾ, ਕੱਲ ਨੂੰ ਚੱਲਣੀ ਮਸ਼ੀਨ, ਟਰੈਕਟਰ ਚਾਹੀਦਾ। ਬੱਬ ਹੁਣੀ ਆ ਨਹੀਂ ਰਹੇ ਹਲੇ, ਭਾਵੇਂ ਸਾਡੇ ਲਾਲੂ ਨੂੰ ਚੱਲ ਗਏ ਜੀ। ਫਿਰ ਲਾਪ ਸਿੰਘ ਵੀ ਕਹਿੰਦੇ ਆ ਗਏ ਨੇ। ਕੁੱਤਾ ਘੁਮਾ ਗਿਆ, ਕੁੱਤੀ ਘੁਮਾ ਗਿਆ ਸੱਚ, ਕੁੱਤਾ ਨਹੀਂ।
ਚਲੋ ਵੀ ਚੱਲੀਏ।
ਚੱਲੀਏ ਭਾਈ, ਸਾਗਰ ਨੂੰ ਵੀ ਚੱਕਣਾ ਆਂਦਾ ਕਰੇ ਆਸ਼ਕੀ।
ਚਲੋ ਭਾਜੀ।
ਉਹ ਭਰਾਵਾ
ਕੱਟ ਤਾ।
ਦਿਖਾਓ ਕਿੰਨੇ ਕਿੰਨੇ ਫੋਨ
ਤੁਸੀਂ
ਸਬੂਤ ਪਿਆ,
ਆ, ਦਿਖਾ ਦਿਖਾ
ਹਰ ਵਾਰੀ ਹਰ ਵਾਰੀ
ਸਬੂਤ ਪਿਆ ਸਾਤੋਂ ਵੀਡੀਓ।
ਦਿਖਾ ਦਿਖਾ ਓਏ, ਦਿਖਾ ਕਿੰਨੇ ਫੋਨ, ਦਿਖਾ ਕਿੰਨੇ ਫੋਨ ਕੀਤੇ
ਹਰ ਵਾਰੀ
ਆਏ ਫੋਨ ਦੇਖ ਰਾਤ
ਆ ਦੇ ਵੇ, ਕਿੰਨੇ ਫੋਨ ਕੀਤੇ ਨੂੰ?
ਚਾਰ।
ਚਾਰ ਫੋਨ ਕੀਤੇ ਆ। Another call, another call, another call.
ਆ ਕਿੱਥੇ ਆ?
ਆਏ ਆਏ
ਆ ਆ ਸਾਲਿਆ
ਚਾਰ ਆ ਗਿਆ ਫੇਰ।
ਡਿਲੀਟ, ਆਏ
ਕਿੱਦਾਂ ਲੱਗ ਗਏ, ਚਾਹ ਕਿੱਦਾਂ ਲੱਗ ਗਏ?
ਫੇਰ ਆ ਹੁਣ ਤੇਰੇ ਹੁਣ ਮੈਂ ਤੇਰੇ ਕੋਲ ਹੀ ਆ, ਫੋਨ ਵੱਜਿਆ ਨਹੀਂ ਮੇਰਾ।
ਆਏ ਆਏ ਡਿਲੀਟ।
ਪਹਿਲਾਂ ਜਿਹੜੇ ਆਏ ਲਾਏ ਅਸੀਂ ਚਾਰ,
ਓਏ ਰੱਬ ਨੂੰ ਜਾਨ ਦੇਣੀ ਤੁਸੀਂ, ਠੀਕ ਆ?
ਤੂੰ ਦੇ ਤੂੰ ਤੂੰ ਸ਼ਰਮ
ਅਸੀਂ ਵੀ ਰੱਬ ਨੂੰ ਜਾਣ ਦੇਣੀ, ਤੂੰ ਵੀ ਦੇਣੀ ਇੱਥੇ, ਝੂਠ ਨਾ ਬੋਲ।
ਮੈਂ ਤੁਹਾਨੂੰ ਦੱਸਾਂ, ਬਦਨਾਮ ਕਰਨ ਦੇ ਮੈਨੂੰ ਬਿਨਾਂ ਗੱਲੋਂ ਤੁਸੀਂ, ਮੈਂ ਤੁਹਾਨੂੰ ਦੱਸਾਂ।
ਆ ਵੀ ਆਪਣਾ ਬੱਚਾ ਅੱਜ ਨਾਲ ਹੀ ਆ।
ਤੂੰ ਵਿੱਚ ਬੰਦਾ ਚੱਲ, ਜੇ ਬੰਦਾ ਆਸ਼ਕੀ ਕਰਦਾ ਵਿੱਚ ਫੋਨ ਤਾਂ ਚੱਕੇ ਬੰਦਾ।
ਉਹ ਰਹੀ ਕਹਿੰਦੇ ਬੱਲੂ ਟਿਵਾਣਾ ਹੀ ਆ ਰਿਹਾ ਈ।
ਉਹ ਦੇਖੋ ਚੁੱਪ।
ਆ ਰਹੀ ਬੱਲੂ ਟਿਵਾਣਾ, ਦੇਖੋ
ਕਿੱਦਾਂ ਭਾਜੀ?
ਭਾਈ, ਡੱਡੀਆਂ ਲੱਗੀਆਂ ਇਹਨਾਂ ਤੇ ਮੂਰਖਾ ਤੇ ਫਿਰ ਡੱਡ ਗਿਆ ਉੱਤੇ।
ਕਿੱਦਾਂ ਭਾਜੀ? ਭਾਜੀ ਕਿੱਦਾਂ? ਕਿੱਦਾਂ ਭਾਜੀ?
ਭਾਜੀ
ਤੁਸੀਂ ਭਾਜੀ ਬਲੌਗ ਹੀ ਬਣਾਈ ਜਾਂਦੇ, ਤੁਹਾਨੂੰ ਕੰਮੇ ਨਹੀਂ ਕੋਈ। ਕਿੱਦਾਂ ਭਾਜੀ? ਤੁਸੀਂ ਕਿੱਦਾਂ ਬੈਠੇ ਆ?
ਦਾ ਫਿੱਟੇ ਭਾਜੀ।
ਆਦੇ ਬੈਠੋ ਭਾਜੀ ਅੰਦਰ ਆਓ।
ਹੈ ਕੀ ਆ
ਉਹ ਤੇਰੇ ਅੰਦਰ ਆ।
ਹੱਥ ਮਿਲਾ ਲਾ।
ਪਤਾ ਜੋੜਦਾ
ਕੀ ਪੀਣਾ? ਕਿਹੜਾ ਮੈਕਸ ਯੂਜ਼
ਇਹ? ਤਾਜ਼ਾ ਪੀਣਾ, ਤਾਜ਼ਾ ਪੀਣਾ ਹੈ, ਤਾਜ਼ਾ ਪੀਣਾ।
ਆ ਜਾ
ਉਹ ਆ ਜਾਓ ਅਗਲੇ ਨੇ ਦੁਕਾਨ ਭਾਜੀ ਦੇ ਬੰਦ ਕਰ ਦੇਣੀ ਭਰਾਵਾ।
ਮਾਜਾ ਲਿਆ ਦੋ ਮਾਜਾ
ਕਰੇਗਾ
ਦੱਸ,
ਉਹ ਕੀ ਪੀਣਾ ਯਾਰ?
ਪਤਾ ਨਹੀਂ ਨਾਲੇ ਕੀ ਪੀਣਾ।
ਉਹ ਲੜ ਪਏ, ਲੜ ਪਏ, ਲੜ ਪਏ, ਥੱਪੜ ਮਾਰੋ, ਥੱਪੜ ਮਾਰੋ, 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 ਮਾਰੋ
ਸਾਲੇ ਤਿੰਨੇ ਗੱਡੀ ਉੱਤੇ ਸਾਲੇ ਤੇਰੀ ਆਵਾਜ਼ ਪਤਾ ਕਿੰਨੀ ਆਈ ਉਦੋਂ
ਆਪਾਂ ਤਿੰਨੇ ਹੀ ਸੁੱਤੇ ਸੀ, ਤੂੰ, ਮੈਂ, ਇਹ।
ਥੱਪੜ। ਆ ਯਾਰ ਗੱਲ ਕੀ ਹੋਈ ਸੀਗੀ ਯਾਰ? ਚੁੱਪ ਕਰੋ ਯਾਰ। ਇਹ ਮਨਾਲੀ ਭਾਜੀ ਸੁੱਤਾ ਪਿਆ ਸੀ ਸਵੇਰ ਨੂੰ
ਤੜਕੇ
ਉਹ ਅੱਧ
ਤੇ
ਚਾਰ ਵਜੇ
ਟੋਇਆ।
ਤੜਕੇ ਤੜਕੇ ਚਾਰ ਵਜੇ ਭਾਜੀ ਸੁੱਤਾ ਪਿਆ ਸੀਗਾ।
ਓਏ
ਆਪਣੀ ਸਹੇਲੀ ਨੂੰ ਇਹਨੇ ਚਾਰ ਵਜੇ ਫੋਨ ਲਾ ਲਿਆ, ਠੀਕ ਆ?
ਕਹਿੰਦਾ ਵੇ, ਕਹਿੰਦਾ ਬੋਲਦੀ ਨਹੀਂ
ਉਹ ਉਹਨੂੰ ਉਹ ਹੁਣ ਉਹਨੇ ਵਿਚਾਰੀ ਨੇ ਯਾਰ ਕੀ ਬੋਲਣਾ, ਠੀਕ ਆ? ਭਾਬੀ ਜੀ ਨੇ ਅਗਲੀ ਨੀਂਦ ਚ ਹੋ ਗਈ ਯਾਰ।
ਆ। ਇਹ ਕਹਿੰਦਾ ਬੋਲਦੀ ਨਹੀਂ।
ਇਹ ਉਹਨੂੰ ਕਹਿੰਦਾ ਚਾਰ ਵਜੇ ਕਹਿੰਦਾ ਹੈਲੋ, ਬੋਲਦੀ ਨਹੀਂ
ਸੱਚੀ ਗੱਲ ਹੈ ਨਾ ਯਾਰ, ਮੈਂ ਸ਼ਰੀਫ ਮੁੰਡਾ ਯਾਰ, ਤੁਸੀਂ ਐਵੇਂ ਨਾਰਾਜ਼, ਤੁਸੀਂ ਸਾਲਾ ਮੈਨੂੰ ਐਂ ਬਦਨਾਮ ਕਰਦੇ ਪਏ ਯਾਰ।
ਹੈ। ਸ਼ਰੀਫ ਤੂੰ ਭਾਜੀ ਸ਼ਰੀਫ ਆ।
ਇਹ ਬਦਨਾਮ ਹੈ।
ਕਿੱਥੇ ਗੱਲ ਭਾਈ ਤੇ ਪਹੁੰਚ ਗਏ ਆਪਾਂ?
ਪਹੁੰਚ ਗਏ ਭਾਈ ਨੇ, ਭਾਈ ਨੇ ਗੁੰਡੇ ਲਾਏ ਆ।
ਪਹੁੰਚੇ ਗਏ ਆ, ਮੈਨੂੰ ਵੀ ਪਤਾ ਹੀ ਆ। ਭਾਜੀ ਨੇ ਕੁੰਡੇ ਲਾਏ ਆ। ਓਫੋ ਓਫੋ, ਉਹ ਖੜਾ ਸਵਰਾਜ, ਸਵਰਾਜ ਉਹ ਖੜਾ ਤਿਆਰ ਹੋਇਆ।
ਮਾਗੜਾ ਝੋਟਾ
ਲੱਗ ਗਿਆ ਅਠੱਤੀ ਬੂਫਰ,
ਅਠੱਤੀ ਸਵਰਾਜ ਹੋ ਗਿਆ ਤਿਆਰ ਆਪਣਾ, ਚੈੱਕ ਕਰਿਓ ਜਾ ਕੇ।
ਅਠੱਤੀ ਚੈੱਕ ਕਰਿਓ
ਦੇਖੋ ਜੀ, ਆ ਝੋਟੇ ਕਹਿੰਦੇ ਬੁੱਕਦੇ ਹੀ ਜਾਂਦੇ ਆ। ਬਹੁਤ ਡਰ ਕੇ ਬੈਠਾ ਇਹਦਾ।
ਬਾਬਾ ਇਸ ਟਾਈਮ ਮੌਤ ਨਾਲ ਬੈਠਾ,
ਮੱਛਰ ਆਵੇ ਅੱਜ ਬੱਲੂ। ਲੈ ਲੈ,
ਸੀਟੀਆਂ ਮਾਰਦਾ ਮੁੰਡਾ, ਸੀਟੀਆਂ ਥੱਲੇ ਬੜੀਆਂ ਤਾਰਾਂ ਤੂਰਾਂ ਹੀ
ਚੰਗਾ ਵੀ ਫੇਰ ਮਿਲਦੇ ਸਵੇਰ ਨੂੰ।
Guys. Okay
Good night. ਸਾਗਰ ਬਾਰੇ ਵੀ ਵਿਚਾਰ ਦੇ
ਯਾਰ, ਅਸੀਂ ਨਹੀਂ ਜਾਣਾ ਹੋਊਗਾ ਯਾਰ।
ਦੇ ਬੈਠੇ ਰਹੋ, ਬੈਠਾ ਨਾ ਵਿਹਲੇ
ਬੈਠਾ ਨਾ, ਮੈਨੂੰ ਕੀ ਆ, ਮੈਂ ਇਹ ਨਾਲ ਲਿਆ ਚੱਲਦੇ ਜੰਡਿਆਲੇ ਨੂੰ ਬੈਠ ਫਿਰ ਚੱਲ ਚਲੀਏ।
ਬੈਠੋ।
ਦੰਦ ਕੱਢੀ। ਚੱਲ ਚੰਗਾ ਯਾਰ।
ਓਕੇ ਭਾਈ।
ਗਰਾਰੀ ਭਾਜੀ ਓਕੇ ਓਕੇ ਭਾਜੀ।
ਚੰਗਾ ਬੇਟਾ ਛੁੱਟ
ਤਾਂ ਮੈਂ ਹੱਥ ਇਧਰੋਂ ਮਿਲਾਦਾ, ਤੂੰ ਪੁੱਠੀ ਸਾਈਡ ਇਧਰੋਂ ਮਿਲਾਈਦਾ ਹੁੰਦਾ ਤੂੰ।
ਮੈਂ ਇੱਧਰੋਂ ਆ ਜਾ, ਆ ਸੀਟ ਤੇ ਇੱਧਰੋਂ ਮਿਲਾ ਮਾੜਾ ਜਿਹਾ, ਇੱਥੇ ਘੁਮਾ, ਇੱਥੇ ਘੁਮਾ
ਓਕੇ ਭਾਜੀ। ਹਾਂ, ਇਹਨਾਂ ਦੇ ਕੁੱਤੇ ਦਾ ਨਾਮ ਜਪਲੂ, ਜਪਲੂ,
ਜਬਰ
ਜਬਲੂ।
ਜਪਲੂ।
ਆਪਣੇ ਵਰਗਾ ਨਾਂ ਰੱਖਿਆ ਇਹਨਾਂ ਨੇ।
ਉਹ ਇਹਨਾਂ ਦਾ ਕੁੱਤਾ ਬੈਠਾ, ਉਹ ਇਹਨਾਂ ਦਾ ਹੀ ਹੈ ਟਟਰਾ ਭੈਣ ਚੋਦ।
ਹਾਂ,
ਜਿਹੋ ਜਿਹੇ ਆਪ ਟੱਟ ਰਹੇ ਆ, ਉਹੋ ਜਿਹੇ ਕੁੱਤੇ ਰੱਖੇ ਇਹਨਾਂ ਨੇ।
ਚੰਗਾ ਵੀ ਵੇ।
ਚੰਗਾ ਓਕੇ।
ਓਕੇ ਜੀ।
ਹੋਰ ਕਿੱਦਾਂ ਭਾਜੀ?
ਆ ਡਰਾਈਵਰ ਹੀ ਢਿੱਲਾ ਆ ਸਾਗਰ,
ਖਿੱਚਦਾ ਨਹੀਂ ਇਹ।
ਖਿੱਚਦਾ ਹੀ ਨਹੀਂ ਆ ਤੇ ਵੀਹ ਤੀਹ ਤੀਹ ਦੀ ਸਪੀਡ ਦੁਖੀ ਕਰ ਰਿਹਾ ਸਾਨੂੰ ਵੀ।
ਨਹੀਂ, ਮੈਂ ਕਹਿੰਦਾ ਤੀਹ ਦੀ ਸਪੀਡ ਤੇ ਜਾ ਰਿਹਾ ਇਹ।
ਕਹਿੰਦਾ ਭੱਜਦਾ ਨਹੀਂ, ਪਹਿਲਾਂ ਬੜਾ ਵਧੀਆ ਭੱਜਦਾ ਸੀ ਰਾਈਡਰ।
ਉਹ ਬੱਲੂ ਲੈ ਕੇ ਗਿਆ ਪੰਜਾਹ ਤੇ।
ਇਹ ਪਖੰਡੀ ਆ ਮੈਂ ਦੇਖਿਆ,
ਲੀਚੜ ਜਿਹਾ ਬੰਦਾ।
ਹੋਰ ਤਾਂ ਨਹੀਂ। ਕਹਿੰਦਾ ਮੈਂ ਨਜ਼ਾਰੇ ਨਾਲ ਆਉਣਾ, ਸਾਨੂੰ ਵੀ ਨਹੀਂ ਸੌਣ ਦਿੰਦਾ। ਪਹੁੰਚ ਗਿਆ ਜੀ, ਕਹਿੰਦੇ ਝੋਟਾ ਆ ਜਾ ਕੇ। ਉਹ ਗੇਟ ਤੇ ਨਾ ਮਾਰੀ ਓਏ। ਚਲੋ ਜੀ, ਲਾ ਦਈਏ ਇਹਨੂੰ ਅੰਦਰ।
ਚੱਲ।
ਚੱਲ ਲੰਘਦਾ ਤਾਂ ਹੈਗਾ ਆ।
ਉਹ ਡਰਾਈਵਰੀ ਕਾਹਦੀ ਹੈ ਲਾ ਬੱਬ ਤੇਰੀ? ਲੈ ਲਓ ਡਰਾਈਵਰੀ ਦੇਖ ਲਓ ਇਹਦੀ।
ਬਾਬਾ ਤੇਰੀਆਂ ਪੁਰਾਣੀਆਂ ਗੱਲਾਂ ਰਹੀਆਂ ਹੁਣ।
ਪੁਰਾਣੀਆਂ ਵੇ ਪਹਿਲੀਆਂ ਗੱਲਾਂ। ਚੱਲ ਤੋਰ। ਉਹ ਚੱਲ ਉਹ ਚੱਲ।
ਦੇਖੋ ਜੀ, ਝੋਟੇ ਖੜੇ ਆ ਚਾਰ, ਚਾਰ ਖੜੇ ਆ।
ਖੇਤੀਬਾੜੀ ਲਈ ਟਰੈਕਟਰ ਤਿਆਰ ਕੀਤਾ।
ਤਿੰਨ ਤਿੰਨ ਖੇ ਤਿੰਨ ਖੇਤੀਬਾੜੀ ਵਾਲੇ ਆ, ਦੋ ਤਿਆਰ ਆ।
ਦੋ ਤਿਆਰ ਆ, ਤਿੰਨ ਤਿਆਰ ਆ, ਸੱਤ ਉਹ ਦੋ ਤਿਆਰ ਆ। ਆ ਜਾਓ ਲਵਪ੍ਰੀਤ ਸਿੰਘ, ਹੁਣ
ਚਲੋ ਵੀ ਮੁੰਡਿਓ,
ਚਲੀਏ ਘਰਾਂ ਨੂੰ।
ਕਿੱਥੇ ਜਾਣਾ ਮੁੰਡਿਆਂ ਨੇ?
ਟਾਈਮ ਕਿੰਨਾ ਹੋ ਗਿਆ?
ਘਰ ਨੂੰ।
ਇਹ ਟਾਈਮ ਹੋ ਗਿਆ ਜੀ ਆਪਣੇ ਗਿਆਰਾਂ ਵੱਜ ਗਏ ਜੀ।
ਸਾਢੇ ਦਸ, ਗਿਆਰਾਂ ਵੱਜ ਗਏ ਉਹਨਾਂ ਦਾ, ਸਾਢੇ ਦਸ।
ਵਾਹ ਜੀ ਵਾਹ।
ਦੇਖੋ ਜੀ।
ਭਾਈ ਉਤਰੋ ਜੀ ਭਾਜੀ, ਮਿਲਦੇ ਜੀ ਸਵੇਰ ਨੂੰ।
ਚਲੋ ਠੀਕ ਆ, ਓਕੇ ਮਨੀ ਭਾ, ਓਕੇ ਜੀ, ਮਿਲਦੇ ਆ ਸਵੇਰੇ ਜੀ।
ਚੰਗਾ ਬਾਈ, ਗੁੱਡ ਨਾਈਟ।
ਗੁੱਡ ਨਾਈਟ ਸਾਰਿਆਂ ਨੂੰ, ਮਿਲਦੇ ਸਾਰਿਆਂ ਨੂੰ ਨਵੇਂ ਵਲੌਗ ਦੇ ਵਿੱਚ।
ਚੰਗਾ ਜੀ guys, good night.
Good night, good night ਸਾਰਿਆਂ ਨੂੰ, ਮਿਲਦੇ ਤੁਹਾਨੂੰ ਇੱਕ ਨਵੇਂ ਵਲੌਗ ਦੇ ਵਿੱਚ। ਹੁਣ ਆਪਾਂ ਤੇ ਨਾਲੇ ਆਪਾਂ ਹੁਣ ਖੇਤੀਬਾੜੀ ਦੇ ਕੰਮ ਸ਼ੁਰੂ ਕਰਨੇ ਆ ਆਪਾਂ।
ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਲੋਕ ਮੰਨਿਆ ਕਹਿੰਦੇ ਹੁਣ ਖੇਤੀਬਾੜੀ ਦੇ।
ਕੱਲ ਤੋਂ ਆਪਣੇ ਲੱਗ- ਸ਼ੁਰੂ ਹੋ ਜਾਣੀ, ਮਸ਼ੀਨ ਲੱਗ ਜਾਣੀ ਆਪਣੀ।
ਹਾਂਜੀ।
ਕੱਲ ਵੱਢਣੀ ਆਪਾਂ ਕਣਕ ਜੀ, ਕਣਕ ਵੱਢੀ ਜਾਊਗੀ ਕੱਲ ਨੂੰ, ਬਣਾਇਆ ਜਾਊਗਾ ਵਲੌਗ ਜੀ, ਦਿਖਾਵਾਂਗੇ ਤੁਹਾਨੂੰ ਬਾਕੀ ਫੇਰ ਕੱਲ ਨੂੰ। ਠੀਕ ਹੈ ਜੀ।